ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਨਵੀਂ ਵੀਡੀਓ, ਨਵੇਂ ਵਲੋਗ ਦੇ ਵਿੱਚ ਆਏ ਆ, ਨਵੇਂ Gurdwara Sahib ਦੇ ਵਿੱਚ। ਤੁਸੀਂ ਪਿੱਛੇ ਦੇਖ ਸਕਦੇ ਹੋ Gurdwara Sahib, ਗੁਰਦੁਆਰਾ ਹਰਗੋਬਿੰਦ ਸਿੰਘ ਜੀ ਪਾਤਸ਼ਾਹੀ ਛੇਵੀਂ। ਇਸ Gurdwara Sahib ਦੇ ਵਿੱਚ ਤੁਹਾਨੂੰ Gurdwara Sahib ਦੇ ਪੂਰੇ ਦਰਸ਼ਨ ਕਰਾਵਾਂਗੇ। ਇੱਥੋਂ ਦਾ ਲੰਗਰ ਹਾਲ, ਸਰੋਵਰ, ਜੋੜਾ ਘਰ, ਤੁਹਾਨੂੰ ਪੂਰਾ Gurdwara Sahib ਦੇ ਦਰਸ਼ਨ ਕਰਾ ਕੇ ਐਂਡ ਤੁਹਾਨੂੰ Gurdwara Sahib ਦਾ ਇਤਿਹਾਸ ਦੱਸਾਂਗੇ। ਇਸ ਵੀਡੀਓ ਦੇ ਵਿੱਚ ਬਣੇ ਰਹੋ। ਆਓ ਤੁਹਾਨੂੰ Gurdwara Sahib ਦੇ ਦਰਸ਼ਨ ਕਰਾਈਏ, ਆ ਜਾਓ। ਸਤਿਨਾਮ ਸ਼੍ਰੀ ਵਾਹਿਗੁਰੂ। ਬਾਬਾ ਜੀ, ਪੂਰੀ ਸੰਗਤ ਤੇ ਮਿਹਰ ਰੱਖਿਓ। ਆਓ ਸੰਗਤ ਜੀ, ਤੁਹਾਨੂੰ ਇੱਧਰ ਜੋੜਾ ਘਰ ਵਿੱਚ ਲੈ ਕੇ ਚੱਲਦੇ ਹਾਂ। ਜੋੜਾ ਘਰ ਆਪਾਂ ਜਮ੍ਹਾਂ ਕਰਾਉਂਦੇ ਹਾਂ ਜੋੜਾ। ਸੋ ਸੰਗਤ ਜੀ, ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਆਪਾਂ ਹੱਥ ਧੋ ਕੇ ਚੱਲਦੇ ਹਾਂ ਸਰੋਵਰ ਵੱਲ। ਸਰੋਵਰ ਵੱਲ ਤੋਂ ਬਾਅਦ ਦੇਗ ਘਰ, ਦੇਗ ਘਰ ਤੋਂ ਬਾਅਦ ਆਪਾਂ ਫਿਰ ਦਰਬਾਰ ਦੇ ਅੰਦਰ ਮੱਥਾ ਟੇਕਾਂਗੇ, ਫਿਰ ਤੁਹਾਨੂੰ ਇਤਿਹਾਸ ਵੱਲ ਲੈ ਕੇ ਚੱਲਾਂਗੇ। ਆਓ ਚੱਲੀਏ ਆਪਾਂ ਸਰੋਵਰ ਵੱਲ। ਸਰੋਵਰ ਲੋ ਸੰਗਤ ਜੀ, ਸਰੋਵਰ ਲੋ ਸੰਗਤ ਜੀ, ਤੁਸੀਂ Gurdwara Sahib ਦਾ ਸਰੋਵਰ ਹਾਲ ਦੇਖ ਸਕਦੇ ਹੋ। ਗੁਰਦੁਆਰਾ ਪਾਤਸ਼ਾਹੀ ਛੇਵੀਂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ। ਸਰੋਵਰ ਦੇਖੋ ਤੁਸੀਂ, ਕਿੰਨਾ ਸੋਹਣਾ ਸਰੋਵਰ ਬਣਿਆ, ਜਿੱਥੇ ਹਜ਼ਾਰਾਂ ਸੰਗਤਾਂ ਸਰੋਵਰ ਦੇ ਵਿੱਚ ਇਸ਼ਨਾਨ ਕਰਕੇ। ਆਓ ਸੰਗਤ ਜੀ, ਤੁਹਾਨੂੰ ਸਰੋਵਰ ਦਿਖਾ ਦਈਏ ਪੂਰਾ। ਸੋ ਸੰਗਤ ਜੀ, ਇਹ Gurdwara Sahib ਦਾ ਸਰੋਵਰ ਹਾਲ ਆ। ਆਓ ਆਪਾਂ ਨਮਸਕਾਰ ਕਰੀਏ, ਆ ਜਾਓ। ਲੋ ਸੰਗਤ ਜੀ, Gurdwara Sahib ਦਾ ਸਰੋਵਰ, ਜਿੱਥੇ ਸਾਡੇ ਭਾਈ ਸਾਹਿਬ Gurdwara Sahib ਨੂੰ ਨਮਸਕਾਰ ਕਰਕੇ। ਇਹ Gurdwara Sahib ਦਾ ਸਰੋਵਰ ਆ, ਤੁਸੀਂ ਦੇਖ ਸਕਦੇ ਹੋ। ਉਧਰਲੀ ਸਾਈਡ ਬੀਬੀਆਂ ਦਾ। ਆਓ ਸੰਗਤ ਜੀ, ਹੁਣ ਆਪਾਂ ਚੱਲਦੇ ਹਾਂ ਦੇਗ ਘਰ। Gurdwara Sahib ਦਾ ਤੁਹਾਨੂੰ ਦੇਗ ਘਰ ਦਿਖਾ ਦਈਏ, ਆ ਜਾਓ। ਲਓ ਸੰਗਤ ਜੀ, ਇਹ Gurdwara Sahib ਦਾ ਹੈਗਾ ਦੇਗ ਘਰ, ਜਿੱਥੇ ਦੇਗ ਕਰਵਾ ਕੇ ਬੰਦਾ ਸੰਗਤਾਂ ਦਰਬਾਰ ਦੇ ਅੰਦਰ ਮੱਥਾ ਟੇਕਦੀਆਂ ਨੇ ਦੇਗ ਘਰ। ਆਓ ਚੱਲਦੇ ਹਾਂ ਹੁਣ ਆਪਾਂ ਦਰਬਾਰ ਹਾਲ ਵੱਲ। ਸੋ ਤੁਸੀਂ ਆਹ ਦੇਖ ਸਕਦੇ ਹੋ, ਉਸਾਰੀ ਅਧੀਨ ਮਾਡਲ ਮੀਰੀ ਪੀਰੀ ਯਾਤਰਾ ਨਿਵਾਸ ਦੀ ਕਾਰ ਸੇਵਾ।
ਸੋ ਆਓ ਤੁਹਾਨੂੰ Gurdwara Sahib ਦਾ, ਸੰਗਤ ਜੀ, ਇੱਧਰ Gurdwara Sahib ਦੇ ਵਿੱਚ ਲੜੀਆਂ ਜੋ ਇਹ ਸੱਜ ਦੱਜ ਹੋ ਰਹੀ ਆ, ਇੱਥੇ ਜੋੜ ਮੇਲਾ ਲੱਗ ਰਿਹਾ ਤੇ ਉਸ ਕਰਕੇ ਇੱਥੇ ਜੋ ਲੜੀਆਂ ਛੱਬੀ, ਸਤਾਈ, ਅਠਾਈ ਨੂੰ ਤਰੀਕ ਨੂੰ। ਗੁਰੂ ਸਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਫਤਿਹ। ਸੋ ਸੰਗਤ ਜੀ, ਆਪਾਂ ਗੁਰਦੁਆਰਾ ਪਾਤਸ਼ਾਹੀ ਛੇਵੀਂ ਧੰਨ ਧੰਨ ਸ਼੍ਰੀ ਹਰਗੋਬਿੰਦ ਸਿੰਘ ਜੀ ਗੁਰਦੁਆਰੇ ਵਿੱਚ ਆਏ ਆ। ਇੱਥੋਂ ਦੇ ਆ ਤੁਹਾਨੂੰ ਦਰਬਾਰ ਹਾਲ ਦੇ ਵਿੱਚ ਦਰਸ਼ਨ ਕਰਾਉਂਦੇ ਆ ਤੇ ਤੁਹਾਨੂੰ Gurdwara Sahib ਦਿਖਾਉਂਦੇ ਆ। ਆਓ ਚੱਲੀਏ ਆਪਾਂ ਦਰਬਾਰ ਹਾਲ ਦੇ ਅੰਦਰ, ਆਜੋ। Gurdwara Sahib ਦਾ ਦਰਬਾਰ ਹਾਲ ਦੇਖ ਸਕਦੇ ਹੋ, ਜਿੱਥੇ ਸੰਗਤਾਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਕੇ ਆਪਣੀਆਂ ਅਰਦਾਸਾਂ ਗੁਰੂ ਜੀ ਨੂੰ ਅੱਗੇ ਕਰਦੀਆਂ ਨੇ ਕਿ ਉਹਨਾਂ ਦੀ ਜ਼ਿੰਦਗੀ ਤੇ ਸੁੱਖ ਸ਼ਾਂਤੀ ਤੇ ਉਹਨਾਂ ਦੇ ਕਾਰੋਬਾਰ ਚਲਾਉਣ ਤੇ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਓ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ Gurdwara Sahib ਦਾ ਹਾਲ, ਦਰਬਾਰ ਹਾਲ, ਜਿੱਥੇ ਸੰਗਤਾਂ ਬਹਿ ਕੇ ਗੁਰੂ ਜੀ ਨੂੰ ਨਮਸਕਾਰ ਕਰਦੀਆਂ ਨੇ। ਇਹ Gurdwara Sahib ਧੰਨ ਧੰਨ ਸ਼੍ਰੀ ਹਰਗੋਬਿੰਦ ਸਿੰਘ ਜੀ ਛੇਵੀਂ ਪਾਤਸ਼ਾਹੀ ਚਰਨ ਛੋਹ ਪ੍ਰਾਪਤ ਹੈ ਇਸ Gurdwara Sahib ਨੂੰ। ਇੱਧਰਲੀ ਸਾਈਡ ਦੀਵਾਨ ਸਜਾਏ ਜਾਂਦੇ ਹਨ, ਜਿੱਥੇ ਤੁਸੀਂ ਦੇਖ ਸਕਦੇ ਹੋ ਜਿੱਥੇ ਮਾਈਕ ਲੱਗੇ ਆ ਇੱਧਰਲੀ ਸਾਈਡ। ਸੋ ਸੰਗਤ ਜੀ, ਤੁਸੀਂ ਦਰਬਾਰ ਹਾਲ ਦੇਖ ਸਕਦੇ ਹੋ। ਲਓ ਸੰਗਤ ਜੀ, ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਸ਼ਨ ਕਰੋ ਤੇ ਨਮਸਕਾਰ ਕਰੋ। ਆਓ ਤੁਹਾਨੂੰ ਇੱਧਰਲੀ ਸਾਈਡ ਲੈ ਕੇ ਚੱਲਦੇ ਹਾਂ। ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀ ਜੋ ਤਸਵੀਰ ਲੱਗੀ ਆ। ਸੋ ਇੱਧਰਲੀ ਸਾਈਡ ਆਪਣੀ ਜੋਤ ਲੱਗੀ ਆ। ਸੋ ਸੰਗਤ ਜੀ, ਅਰਦਾਸ ਕਰਨ ਵੇਲੇ ਇਹ ਨਜ਼ਾਰਾ। ਸੋ ਸੰਗਤ ਜੀ, ਗੁਰਦੁਆਰਾ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਜੋ ਕਿ ਆਪਣੇ ਜੋੜੇ ਦੇ ਰਹੇ ਨੇ। ਸੁੱਖ ਆਸਣ ਸਥਾਨ।
ਸੋ ਇੱਧਰਲੀ ਸਾਈਡ Gurdwara Sahib ਦੇ ਜੋ ਸੇਵਾਦਾਰ ਨੇ, ਜੋ ਪ੍ਰਸ਼ਾਦ ਦੀ ਸੇਵਾ ਡਿਊਟੀ ਨਿਭਾ ਰਹੇ ਨੇ। ਸੋ ਤੁਸੀਂ ਦਰਬਾਰ ਹਾਲ ਦੇਖ ਸਕਦੇ ਹੋ ਉੱਪਰ ਤੱਕ ਵੀ ਦਰਬਾਰ ਹਾਲ। ਆਓ ਸੰਗਤ ਜੀ, ਹੁਣ ਤੁਹਾਨੂੰ Gurdwara Sahib ਦੇ ਇਤਿਹਾਸ ਵੱਲ ਲੈ ਕੇ ਚੱਲਦੇ ਹਾਂ, ਆਜੋ। ਲੋ ਸੰਗਤ ਜੀ, ਇਹ Gurdwara Sahib ਸੇਵਾਦਾਰ ਕੋ ਪ੍ਰਸ਼ਾਦ ਲੈਂਦੇ ਹੋਏ। ਲੋ ਸੰਗਤ ਜੀ, ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਪਾਤਸ਼ਾਹ ਛੇਵੀਂ, ਗੁਰੂਸਰ ਸੁਧਾਰ, ਜੁਗ ਜੁਗ ਅਟਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ। ਸੰਗਤ ਜੀ, ਇਹ Gurdwara Sahib ਸੁਧਾਰ ਪਿੰਡ ਦੇ ਵਿੱਚ ਪੈਂਦਾ, ਲੁਧਿਆਣਾ ਸੁਧਾਰ ਪਿੰਡ ਦੇ ਵਿੱਚ। ਸੋ ਤੁਸੀਂ ਆ ਥੱਲੇ ਦੇਖ ਸਕਦੇ ਹੋ ਕਾਰ ਸੇਵਾ ਵਾਲੇ, ਇਹਨਾਂ ਦਾ ਜੋ ਗੂਗਲ ਪੇ ਵਾ, ਤੁਸੀਂ ਇਸ ਰਾਹੀਂ ਵੀ ਆਪਣਾ ਕਾਰ ਸੇਵਾ ਦੇ ਸਕਦੇ ਹੋ। ਇੱਧਰਲੀ ਸਾਈਡ ਬਾਬਾ ਜੀ ਬੈਠੇ ਨੇ ਕਾਰ ਸੇਵਾ ਦਫ਼ਤਰ। ਸੋ ਇੱਧਰ ਵੀ ਆ ਕੇ ਤੁਸੀਂ Gurdwara Sahib ਦੇ ਵਿੱਚ ਆ ਕੇ ਕਾਰ ਸੇਵਾ ਦੀ ਸੇਵਾ ਕਰ ਸਕਦੇ ਹੋ। ਜੇ ਤੁਸੀਂ ਆਨਲਾਈਨ ਕਰਨੀ ਆ ਤੇ ਆ ਗੂਗਲ ਪੇ ਰਾਹੀਂ ਤੁਸੀਂ ਆਪਣਾ ਕਾਰ ਸੇਵਾ ਦੇ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਪਾਤਸ਼ਾਹੀ ਛੇਵੀਂ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਜਿੱਥੇ ਤੁਹਾਨੂੰ Gurdwara Sahib ਦੇ ਦਰਸ਼ਨ ਕਰਾਏ ਆ, ਉਹ ਤੋਂ ਅੱਧਾ ਕਿਲੋਮੀਟਰ ਅੱਗੇ ਜਾ ਕੇ ਜੋੜਾ ਸਾਹਿਬ ਜੋ ਇੱਧਰ ਹੈਗਾ ਜੋੜਾ ਸਾਹਿਬ। ਆਓ ਤੁਹਾਨੂੰ ਜੋੜਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ ਅੰਦਰ ਜਾ ਕੇ, ਆਜੋ। ਸੋ ਸੰਗਤ ਜੀ, ਇੱਧਰ ਹੀ ਇੱਧਰ ਜੋੜਾ ਸਾਹਿਬ ਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ। ਆਓ ਤੁਹਾਨੂੰ ਦਰਸ਼ਨ ਕਰਾਉਂਦੇ ਆ ਅੰਦਰ ਜਾ ਕੇ, ਆਜੋ। ਸੋ ਸੰਗਤ ਜੀ, ਇਹ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਜੋੜੇ ਜੋੜਾ ਨੇ, ਜਿਨ੍ਹਾਂ ਦੇ ਆਪਾਂ ਦਰਸ਼ਨ ਕਰਦੇ ਹਾਂ, ਨਮਸਕਾਰ ਕਰਦੇ ਹਾਂ। ਸੋ ਆਓ ਤੁਸੀਂ ਵੀ ਦਰਸ਼ਨ ਕਰ ਲਓ। ਇਹ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਜੋੜੇ ਨੇ, ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਸੋ ਇੱਧਰਲੀ ਸਾਈਡ ਜੋਤ ਜਗਦੀ ਆ, ਤੁਸੀਂ ਉੱਪਰ ਦੇਖ ਸਕਦੇ ਹੋ। ਉੱਧਰ ਉਹ ਫੋਟੋ ਦੇ ਵਿੱਚ ਜੋ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਆਪਣੇ ਜੋੜੇ ਭੇਟ ਕਰ ਰਹੇ ਨੇ। ਸੋ ਇਹ ਉਹੀ ਜੋੜੇ ਨੇ ਜੋ ਇਹ ਜੋੜਾ ਸਾਹਿਬ ਦੇ ਵਿੱਚ ਜੋ ਹਾਲ ਆ, ਤੁਸੀਂ ਦੇਖ ਸਕਦੇ ਹੋ, ਏਸੀ ਉਸੀ ਲੱਗੇ ਨੇ, ਜੋ ਕਿ ਵਧੀਆ ਬਣਿਆ। ਜਦ ਵੀ ਤੁਸੀਂ ਇਸ Gurdwara Sahib ਦੇ ਵਿੱਚ ਆਓ, ਅੱਧਾ ਕਿਲੋਮੀਟਰ ਅੱਗੇ ਜਾ ਕੇ ਇਹ ਜੋੜਾ ਸਾਹਿਬ ਪੈਂਦਾ, ਜਿੱਥੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੇ ਜੋੜੇ ਪਏ ਨੇ। ਤੁਸੀਂ ਵੀ ਨਮਸਕਾਰ ਕਰੋ ਉੱਥੇ, ਅਸੀਂ ਵੀ ਕਰੀਏ। ਸੋ ਸੰਗਤ ਜੀ, ਜੀ ਇਸ ਵੀਡੀਓ ਦੇ ਵਿੱਚ ਬਣੇ ਰਿਹਾ ਕਰੋ। ਸੋ ਜੇ ਤੁਹਾਨੂੰ ਇਹ ਵੀਡੀਓ ਚੰਗੀਆਂ ਲੱਗਦੀਆਂ ਨੇ, ਇਤਿਹਾਸਿਕ ਗੁਰਦੁਆਰੇ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗਦੀ ਆ, ਸੋ ਇਸ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਸਾਨੂੰ ਸਬਸਕ੍ਰਾਈਬਰਾਂ ਦੀ ਬਹੁਤ ਲੋੜ ਆ, ਕਿਉਂਕਿ ਇਸ ਚੈਨਲ ਦੇ ਵਿੱਚ ਜਿੰਨੇ ਸਬਸਕ੍ਰਾਈਬਰ ਵਧਣਗੇ, ਸਾਡੀ ਸੰਗਤ ਵਧੂਗੀ, ਸਾਨੂੰ ਹੋਰ ਮੋਟੀਵੇਸ਼ਨ ਮਿਲਦਾ ਕੰਮ ਕਰਨ ਦਾ, ਅਸੀਂ ਹੋਰ ਇਤਿਹਾਸਿਕ ਸਥਾਨਾਂ ਦੀ ਵੀਡੀਓ ਬਣਾਈਏ। ਸੋ ਸੰਗਤ ਜੀ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਜਿੱਦਾਂ ਤੁਸੀਂ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਵਿੱਚ ਪਾਤਸ਼ਾਹੀ ਛੇਵੀਂ Gurdwara Sahib ਦੇ ਦਰਸ਼ਨ ਕਰਾਏ ਗਏ ਨੇ ਤੇ ਥੋੜ੍ਹੀ ਦੂਰ ਜਿੱਦਾਂ ਮੇਰੇ ਸੈਣੀ ਵੀਰ ਨੇ ਦੱਸਿਆ ਹੈ, ਅੱਧਾ ਕਿਲੋਮੀਟਰ ਤੇ ਗੁਰਦੁਆਰਾ ਜੋੜਾ ਘਰ ਸਾਹਿਬ ਸਥਿਤ ਨੇ ਤੇ ਤੁਹਾਨੂੰ ਇਹ ਵੀ ਦਰਸ਼ਨ ਕਰਾਏ ਗਏ ਨੇ। ਸੋ ਅਸੀਂ ਵੀਡੀਓ ਰਾਹੀਂ ਘਰੇ ਬੈਠੀਆਂ ਸੰਗਤਾਂ ਨੂੰ ਗੁਰੂ ਘਰ ਦੇ ਦਰਸ਼ਨ ਕਰਾਉਣ ਦੀ ਕਿਰਪਾਲਤਾ ਬਖਸ਼ਣੀ, ਵਾਹਿਗੁਰੂ ਜੀ ਕਿਰਪਾ ਬਣਾਈ ਰੱਖਣੀ ਤੇ ਇਸੇ ਤਰ੍ਹਾਂ ਤੁਸੀਂ ਲਾਈਕ ਤੇ ਕਮੈਂਟ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਨੇ ਤੇ ਇਸੇ ਤਰ੍ਹਾਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਰਹਿਣਾ ਤੇ ਬਹੁਤ ਸਾਰਾ ਪਿਆਰ ਬਖਸ਼ਣਾ। ਬਹੁਤ ਬਹੁਤ ਧੰਨਵਾਦ।
ਜੀ Gurdwara Sahib ਦਾ ਤੁਹਾਨੂੰ ਇਤਿਹਾਸ ਨਾਲ ਦਿਖਾ ਦਈਏ। ਸੋ ਇਤਿਹਾਸ ਵੱਲ ਆਏ ਆ, ਆਓ ਆਪਾਂ ਇਤਿਹਾਸ ਪੜ੍ਹਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਕੇਨ ਇਤਿਹਾਸ ਗੁਰਦੁਆਰਾ ਸ਼੍ਰੀ ਗੁਰੂ ਗੋ- ਗੁਰੂ ਹਰਗੋਬਿੰਦ ਸਾਹਿਬ ਜੀ ਪਾਤਸ਼ਾਹੀ ਛੇਵੀਂ ਗੁਰੂਸਰ ਸੁਧਾਰ, ਜ਼ਿਲ੍ਹਾ ਲੁਧਿਆਣਾ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪਾਤਸ਼ਾਹੀ ਛੇਵੀਂ ਪਿੰਡ ਡਰੋਲੀ ਭਾਈ ਤੋਂ ਤੇਰਾਂ ਸਾਵਣ ਸੰਮਤ ਸੋਲਾਂ ਸੌ ਅਠਾਸੀ ਬਿਕਰਮੀ ਨੂੰ ਸੈਨਾ ਸਮੇਤ ਘੋੜੇ ਤੇ ਸਵਾਰ ਹੋਏ ਸੰਗਤਾਂ ਨੂੰ ਨਾਮ ਬਾਣੀ ਦਾ ਉਪਦੇਸ਼ ਕਰਨ ਲਈ ਚਾਲੇ ਪਾਏ। ਬੜੇ ਘਰ ਮਦੋਖ ਲੋਪੋ ਅਤੇ ਸਿੱਧਵਾਂ ਹੁੰਦੇ ਹੋਏ ਪਿੰਡ ਸੁਧਾਰ ਦੀ ਇਸ ਜੁਹਾਰ ਢਾਬ ਤੇ, ਜਿੱਥੇ ਹੁਣ ਸਰੋਵਰ ਹੈ, ਆ ਠਹਿਰੇ, ਡੇਰੇ ਲਾਏ। ਸਤਿਗੁਰਾਂ ਦੇ ਆਉਣ ਦੀ ਖਬਰ ਸੂਰਜ ਦੀ ਕਿਰਨਾਂ ਵਾਂਗ ਫੈਲ ਗਈ। ਨਗਰ ਸੁਧਾਰ ਦੀਆਂ ਸੰਗਤਾਂ ਭਾਈ ਜਵੰਦਾ ਜੀ, ਇਹਨਾਂ ਨੂੰ ਪਿਆਰ ਵਿੱਚ ਭਾਈ ਪ੍ਰੇਮਾ ਜੀ ਵੀ ਕਿਹਾ ਜਾਂਦਾ ਹੈ, ਸਹਿਤ ਭੇਟਾਵਾਂ ਲੈ ਕੇ ਗੁਰੂ ਦਰਬਾਰ ਆ ਹਾਜ਼ਰੀ ਭਰ ਬਖਸ਼ਿਸ਼ ਪ੍ਰਾਪਤ ਕੀਤੀਆਂ। ਸਤਿਗੁਰੂ ਜੀ ਦੇ ਦਰਬਾਰ ਦੀ ਛੱਬ ਦੇਖ ਕੇ ਦੇਵਤੀਪੁਰ ਅਸਰਜਨ ਹੋ ਰਹੀ ਸੀ। ਇਸ ਨਰਹਲੀ ਸ਼ਾਨ ਦੇ ਦੀਦਾਰ ਕਰਨ ਕਰਨ ਦੂਰੋਂ ਦੂਰ ਸੰਗਤਾਂ ਇਕੱਤਰ ਹੋਣ ਲੱਗੀਆਂ। ਜਿੱਥੇ ਹਰ ਰੋਜ਼ ਨਾਮ ਬਾਣੀ ਅੰਮ੍ਰਿਤ ਸਮੇਂ ਦੀ ਸੰਗਤਾਂ ਨਾਮ ਰੰਗਣ ਵਿੱਚ ਰੰਗੀਆਂ ਜਾ ਰਹੀਆਂ ਸਨ, ਉੱਥੇ ਸਰੂਮਿਆਂ ਦੇ ਕਰਤਨ, ਘੋੜੇ ਦੌੜ, ਨੇਜ਼ਾਬਾਜ਼ੀ, ਸ਼ਾਸਤਰ ਵਿੱਦਿਆ, ਮੱਲ ਅਖਾੜੇ, ਸ਼ਿਕਾਰ ਖੇਡਣਾ, ਵੰਡ ਯੋਧਾ, ਬਹੁ ਪਰਉਪਕਾਰੀ ਦਾਤੇ ਦੇ ਅਜਿਹੇ ਨਿੱਤ ਨਵੇਂ ਕੌਤਕ ਸੰਗਤਾਂ ਨੂੰ ਹੋਰ ਵੀ ਪ੍ਰੇਮ ਕਰ ਰਹੇ ਸਨ। ਬੰਦੀ ਛੋੜ ਦਾਤਾ ਨੂੰ ਸਰੂਪਿਆਂ ਨੂੰ ਲੈ ਕੇ ਸ਼ਿਕਾਰ ਖੇਡਣ ਲਈ ਚਾਲੇ ਪਾਏ। ਭਾਈ ਪ੍ਰੇਮਾ ਪ੍ਰੇਮ ਰੰਗਣ ਵਿੱਚ ਸਤਿਗੁਰਾਂ ਜੀ ਦੀ ਘੋੜੇ ਦੀ ਵਾਂਗ ਫੜ ਕੇ ਸਤਿਕਾਰ ਵਜੋਂ ਨੰਗੀ ਪੈਰੀਂ ਨਾਲ ਉਹ ਉਹ ਤੁਰੀਆਂ।
ਕੁੰਡਿਆਲੇ ਜੰਗਲ ਦੇ ਵਿਖੜੇ ਰਸਤਿਆਂ ਦਾ ਜਾਣੂ ਹੋਣ ਕਰਕੇ ਘੋੜਿਆਂ ਨੂੰ ਸਾਫ਼ ਪਖੰਡਰੀ ਪਰੋਲਦਾ ਆਪ ਕੰਡਿਆਂ ਉੱਪਰ ਲੰਘਦਾ ਜਾ ਰਿਹਾ ਸੀ। ਪੈਰ ਵਿੱਚ ਤਿੱਖੀਆਂ ਸੂਲਾਂ ਵੱਜਣ ਨਾਲ ਲਹੂ ਦੀਆਂ ਧਾਰਾਂ ਵਗ ਰਹੀਆਂ ਸਨ, ਕੱਪੜੇ ਪਾੜ ਗਏ, ਪਰ ਭਾਈ ਪ੍ਰੇਮਾ ਬੇਪਰਵਾਹ ਸਦਾ ਰੰਗ ਹਰੀ ਕੇ ਦੀ ਮਸਤੀ ਵਿੱਚ ਤੁਰਿਆ ਜਾ ਜਾ ਰਿਹਾ ਸੀ। ਅੰਤਰਜਾਮੀ ਸਤਿਗੁਰੂ ਪ੍ਰੇਮਾ ਪ੍ਰੇਮੇ ਦਾ ਪ੍ਰੇਮ ਵੇਖ ਕੇ ਤਰੁੱਡੇ ਘੋੜੇ ਖੜ੍ਹਾ ਕੀਤਾ। ਫਰਮਾਇਆ, ਸਿੱਖ ਵਾਂਗ ਛੱਡ ਅੱਗੇ ਹੋ ਰਹੇ ਰਾਹੇ ਟੁਰ ਦਿੱਤੀਆਂ। ਜਨਮਾਂ ਦੇ ਵਿਛੋੜਿਆਂ ਨੂੰ ਵਾਂਗ ਫੜਨ ਦੀ ਜੋ ਸੇਵਾ ਬਖਸ਼ੀ ਜੇ ਬਖਸ਼ੀ ਰੱਖੋ, ਇਹ ਸੇਵਾ ਲੇਖੇ ਲੱਗ ਜਾਵੇ, ਇਹ ਨਵਸੰਤ ਸਰੀਰ ਚੌਰਾਸੀ ਦਾ ਗੇੜਾ ਮੁੱਕ ਜਾਵੇ। ਸਤਿਗੁਰੂ ਸਿੱਖ ਦਾ ਸ਼ਰਧਾ ਭਾਵ ਵੇਖ ਕੇ ਆਪਣੇ ਚਰਨਾਂ ਦਾ ਜੋੜਾ ਬੰਧਨ ਕਰ ਦੋਵਾਂ ਹੱਥ ਸਤਿਗੁਰਾਂ ਦੇ ਤੋਂ ਜੋੜਾ ਲੈ ਕੇ ਮਸਤਕ ਲੈ ਕੇ ਸਿਰ ਤੇ ਰੱਖ ਲਿਆ। ਭਾਈ ਪ੍ਰੇਮਾ ਜੀ ਨੇ ਪੁਲਾਂਘ ਪੱਟੀ ਅੱਗੇ ਨੂੰ ਤੁਰਨ ਲੱਗਿਆ। ਸਤਿਗੁਰਾਂ ਕਿਹਾ, ਸਿੱਖ ਠਹਿਰ ਜੀ ਹਜ਼ੂਰ, ਕੀ ਹੁਕਮ ਹੈ? ਸਿੱਖਾ, ਅਸ ਤੇਰੀ ਪ੍ਰੇਮਾ ਭਗਤੀ ਤਰੁੱਟਾ ਏ ਕੇ ਮਹਿਮੀ ਸਾਈ ਭੁੱਲਣ ਨੂੰ ਹੋਰ ਨਾ ਭੁਲਵਾਓ। ਬਿਨਸਨਹਾਰ ਸਰੀਰ ਦੀ ਬਖਸ਼ਿਸ਼ ਜੋੜੀ ਪਾ ਕੇ ਨਿਰਧਾਰੀ ਅਪਮਾਨਾ ਕਰਕੇ ਆਪ ਜੀ ਨੂੰ ਸਿੱਧਮੀ ਬੇਮੁਖ ਕਵੇ ਹੋਵਾ। ਜਿਨ੍ਹਾਂ ਚਰਨਾਂ ਤੇ ਰਾਜੇ ਸਾਰਾ ਸੰਸਾਰ ਵਿੱਚ ਨਿਵਨਾਏ, ਉਹਨਾਂ ਪਾਵਨ ਚਰਨਾਂ ਦਾ ਜੋੜਾ ਪੂਜਣ ਤੇ ਸਤਿਕਾਰਯੋਗ ਹੈ। ਸਿੱਖ ਦੀ ਸ਼ਰਧਾ ਦੇਖ ਕੇ ਅੱਗੋਂ ਗੁਰੂ ਸਾਹਿਬ ਨੇ ਕਿਹਾ, ਭਾਈ ਪ੍ਰੇਮਾ ਜੋ ਇਸ ਜੋੜੇ ਦੀ ਸ਼ਰਧਾ ਨਾਲ ਸੇਵਾ, ਪੂਜਾ, ਅਰਦਾਸ ਕਰੇਗਾ, ਉਸ ਦੀਆਂ ਸ਼ੁਭ ਕਾਮਨਾਵਾਂ ਪੂਰੀਆਂ ਹੋਣਗੀਆਂ। ਇਹ ਜੋੜਾ ਸਾਹਿਬ ਨਗਰ ਸੁਧਾਰ ਵਿੱਚ ਹੈ ਅਤੇ ਹਰ ਰੋਜ਼ ਦਰਸ਼ਨ ਕਰਾਏ ਜਾਂਦੇ ਹਨ। ਕਾਬਲ ਪਰਮੇਸ਼ਵਰ ਤੋਂ ਸੰਗਤਾਂ ਭਾਈ ਬੱਕਲ ਮੱਲ, ਭਾਈ ਤਾਰਾ ਚੰਦ, ਭਾਈ ਦਿਆਲ ਚੰਦ ਮਸਤਾਂ ਨਾਲ ਸਤਿਗੁਰਾਂ ਦੇ ਦਰਸ਼ਨਾਂ ਲਈ ਚਾਲੇ ਪਾਏ। ਸੁਦਾਗਰ ਕਰੋੜ ਮੱਲੀ ਸਤਿਗੁਰਾਂ ਲਈ ਹੋਰ ਘੋੜਿਆਂ ਨਾਲ ਹਮੂ ਦਰਿਆ ਵਿੱਚ ਬੋੜੀਆਂ ਖਿੱਚਣ ਵਾਲੇ ਤਹਿਕਾਰੀ ਘੋੜਿਆਂ ਦੀ ਨਸਲ ਦੇ ਦੋ ਘੋੜੇ ਨਾਲ ਲੈ ਤੁਰਿਆ। ਜੋ ਸੰਗਤ ਲਾਹੌਰ ਦੀ ਪੂੰਜੀ ਤੇ ਸੂਬੇ ਕਸਮ ਬੇਗ ਬੇਗ ਨੇ ਦੋਵੇਂ ਘੋੜੇ ਜ਼ਬਰਦਸਤੀ ਸ਼ਾਹੀ ਕਿਲ੍ਹੇ ਵਿੱਚ ਬੰਨ੍ਹ ਲਏ। ਧੱਕੇ ਨਾਲ ਕਰੋੜੀ ਮੱਲ ਨੇ ਦੋ ਲੱਖ ਦੀ ਹੁੰਡੀ ਅਤੇ ਪੰਜ ਹਜ਼ਾਰ ਦੀ ਖਿਲਤ ਦੇ ਕੇ ਤੋਰ ਦਿੱਤਾ। ਉਦਾਸ ਸੰਗਤ ਵਜੋਂ ਇਸ ਪਾਵਨ ਸਥਾਨ ਨੂੰ ਸੁਧਾਰ ਪੂਜਿਆ, ਉਧਾਰ ਦੇ ਹਜ਼ੂਰ ਪੀੜ੍ਹੀ ਰੱਖੀ। ਸੋ ਸੰਗਤ ਜੀ, ਇਹ ਪੂਰਾ ਇਤਿਹਾਸ ਤੁਸੀਂ ਸੁਣਿਆ ਹੈ, ਜੋ ਰਹਿ ਗਿਆ ਹੈ ਤੁਸੀਂ ਜ਼ੂਮ ਕਰਕੇ ਪੜ੍ਹ ਸਕਦੇ ਹੋ। ਸੋ ਸੰਗਤ ਜੀ, ਜੇ ਤੁਹਾਨੂੰ ਇਹ ਇਤਿਹਾਸ ਪੜ੍ਹਦੇ ਹੋਏ ਸਾਡੇ ਕੋਲ ਭੁੱਲ ਚੁੱਕ ਹੋ ਗਈ ਹੋਵੇ ਤਾਂ ਤੁਸੀਂ ਨਿਮਾਣਾ ਸਮਝ ਕੇ, ਬੱਚਾ ਸਮਝ ਕੇ ਮਾਫ ਕਰ ਦਿਓ। ਸੰਗਤ ਜੀ, ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇ ਤੁਹਾਨੂੰ ਇਹ ਵਲੋਗ ਚੰਗਾ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।